ਲੁਧਿਆਣਾ ਸ਼ਹਿਰ ਦੀਆਂ ਗਲੀਆਂ ਵਿੱਚ ਇੱਕ ਛੋਟਾ ਜਿਹਾ ਮੁੰਡਾ ਰਹਿੰਦਾ ਸੀ, ਹਰਪ੍ਰੀਤ। ਉਮਰ ਪੰਦਰਾਂ ਸਾਲ, ਸ਼ਰਾਰਤੀ ਸੁਭਾਅ ਤੇ ਦਿਲੋਂ ਵਧੀਆ। ਉਸ ਦੇ ਪਿਤਾ ਬੱਸ ਡਰਾਈਵਰ ਸਨ ਤੇ ਮਾਂ ਸਕੂਲ ਵਿੱਚ ਅਧਿਆਪਕਾ। ਘਰ ਵਿੱਚ ਗਰੀਬੀ ਸੀ, ਪਰ ਹਾਸੇ ਤੇ ਪਿਆਰ ਦੀ ਕਮੀ ਨਹੀਂ ਸੀ। ਹਰਪ੍ਰੀਤ ਦਿਨ ਭਰ ਸਕੂਲ ਜਾਂਦਾ, ਸ਼ਾਮ ਨੂੰ ਦੋਸਤਾਂ ਨਾਲ ਗਲੀਆਂ ਵਿੱਚ ਖੇਡਦਾ ਅਤੇ ਰਾਤ ਨੂੰ ਮਾਂ ਦੇ ਕੋਲੋਂ ਅਜੀਬ-ਗਰੀਬ ਕਹਾਣੀਆਂ ਸੁਣਦਾ। ਇੱਕ ਦਿਨ ਸਕੂਲ ਜਾਣ ਲਈ ਨਿਕਲਿਆ ਤਾਂ ਰਸਤੇ ਵਿੱਚ ਇੱਕ ਬਜ਼ੁਰਗ ਆਦਮੀ ਬੈਠਾ ਸੀ। ਉਸ ਦੀ ਦਾੜ੍ਹੀ ਬਰਫ਼ ਵਾਂਗ ਚਿੱਟੀ ਤੇ ਅੱਖਾਂ ਚਮਕ ਰਹੀਆਂ ਸਨ। ਉਹ ਹੌਲੀ-ਹੌਲੀ ਬੋਲਿਆ, "ਓ ਮੁੰਡਿਆ, ਤੇਰੀ ਕਿਸਮਤ ਵਧੀਆ ਹੈ, ਪਰ ਤੂੰ ਆਪ ਨਹੀਂ ਜਾਣਦਾ।" ਹਰਪ੍ਰੀਤ ਨੇ ਹੱਸਦੇ ਹੋਏ ਕਿਹਾ, "ਕਿਸਮਤ? ਕਿਸਮਤ ਤਾਂ ਵੱਡੇ ਲੋਕਾਂ ਦੀ ਹੁੰਦੀ ਹੈ, ਸਾਡੇ ਤਾਂ ਸਿਰਫ਼ ਦੋ ਵਕਤ ਰੋਟੀ ਦੀ ਚਿੰਤਾ ਰਹਿੰਦੀ ਹੈ।" ਬਜ਼ੁਰਗ ਮੁਸਕਰਾਇਆ, "ਚਿੰਤਾ ਨਾ ਕਰ, ਅੱਜ ਤੈਨੂੰ ਇੱਕ ਐਸੀ ਚੀਜ਼ ਮਿਲੇਗੀ ਜੋ ਤੇਰਾ ਜੀਵਨ ਬਦਲ ਦੇਵੇਗੀ। ਪਰ ਯਾਦ ਰੱਖੀਂ, ਕਿਸਮਤ ਆਸਾਨੀ ਨਾਲ ਨਹੀਂ ਆਉਂਦੀ।" ਹਰਪ੍ਰੀਤ ਨੇ ਸੋਚਿਆ ਕਿ ਇਹ ਕੋਈ ਪਾਗਲ ਹੋਵੇਗਾ, ਪਰ ਉਸ ਦੇ ਮਨ ਵਿੱਚ ਇੱਕ ਅਜੀਬ ਉਤਸੁਕਤਾ ਜਾਗ ਪਈ। ਉਸ ਦਿਨ ਸਕੂਲ ਤੋਂ ਵਾਪਸ ਆਉਂਦੇ ਸਮੇਂ ਉਸ ਨੇ ਰਸਤੇ ਵਿੱਚ ਇੱਕ ਅਜੀਬ ਚਮਕਦਾਰ ਪੱਥਰ ਵੇਖਿਆ। ਪਹਿਲਾਂ ਤਾਂ ਉਹ ਉਸ ਨੂੰ ਪੈਰ ਨਾਲ ਠੋਕ ਕੇ ਅੱਗੇ ਵਧਣਾ ਚਾਹੁੰਦਾ ਸੀ, ਪਰ ਫਿਰ ਰੁਕਿਆ। ਉਹ ਪੱਥਰ ਗੋਲ, ਨੀਲਾ ਤੇ ਹੌਲੀ-ਹੌਲੀ ਰੋਸ਼ਨੀ ਛੱਡ ਰਿਹਾ ਸੀ। ਹਰਪ੍ਰੀਤ ਨੇ ਉਸ ਨੂੰ ਚੁੱਕ ਕੇ ਜੇਬ ਵਿੱਚ ਪਾ ਲਿਆ। ਘਰ ਆ ਕੇ ਉਸ ਨੇ ਮਾਂ ਨੂੰ ਨਹੀਂ ਦੱਸਿਆ। ਰਾਤ ਨੂੰ ਸਭ ਸੌਂ ਗਏ ਤਾਂ ਉਸ ਨੇ ਪੱਥਰ ਬਾਹਰ ਕੱਢਿਆ। ਹੱਥ ਵਿੱਚ ਆਉਂਦੇ ਹੀ ਉਸ ਨੂੰ ਅਜੀਬ ਗਰਮੀ ਮਹਿਸੂਸ ਹੋਈ। ਉਸ ਨੇ ਅੱਖਾਂ ਬੰਦ ਕੀਤੀਆਂ ਤਾਂ ਇੱਕ ਅਜੀਬ ਆਵਾਜ਼ ਆਈ, "ਤੈਨੂੰ ਤਿੰਨ ਇੱਛਾਵਾਂ ਮਿਲਣਗੀਆਂ, ਪਰ ਹਰ ਇੱਛਾ ਤੋਂ ਪਹਿਲਾਂ ਤੇਰਾ ਦਿਲ ਪਰਖਿਆ ਜਾਵੇਗਾ। ਜੋ ਤੂੰ ਮੰਗੇਂਗਾ, ਉਹ ਮਿਲੇਗਾ। ਪਰ ਕੀ ਉਹ ਤੈਨੂੰ ਖੁਸ਼ੀ ਦੇਵੇਗਾ ਜਾਂ ਦੁੱਖ, ਇਹ ਤੈਨੂੰ ਆਪ ਸਮਝਣਾ ਹੋਵੇਗਾ।" ਹਰਪ੍ਰੀਤ ਘਬਰਾ ਗਿਆ, ਕਿਤੇ ਇਹ ਸੁਪਨਾ ਤਾਂ ਨਹੀਂ? ਪਰ ਫਿਰ ਆਵਾਜ਼ ਆਈ, "ਪਹਿਲੀ ਇੱਛਾ ਦੱਸ।" ਉਸ ਨੇ ਥੋੜ੍ਹਾ ਸੋਚਿਆ। ਉਸ ਦੀ ਇੱਛਾ ਸੀ, "ਮੈਂ ਸਭ ਤੋਂ ਵੱਡਾ ਅਮੀਰ ਆਦਮੀ ਬਣ ਜਾਵਾਂ।" ਅਗਲੇ ਹੀ ਪਲ ਉਸ ਦੇ ਸਾਹਮਣੇ ਸੋਨੇ ਦੀਆਂ ਥੈਲੀਆਂ, ਚਾਂਦੀ ਦੇ ਸਿੱਕੇ, ਨਵੇਂ ਕੱਪੜੇ ਅਤੇ ਵੱਡਾ ਮਹਿਲ ਆ ਗਿਆ। ਉਹ ਹੈਰਾਨ ਰਹਿ ਗਿਆ। ਉਹ ਅਗਲੇ ਦਿਨ ਸਕੂਲ ਨਹੀਂ ਗਿਆ। ਦੋਸਤ ਹੈਰਾਨ, ਮਾਪੇ ਸੱਤਵੇਂ ਅਸਮਾਨ 'ਤੇ। ਉਹ ਹੁਣ ਸ਼ਹਿਰ ਦੇ ਸਭ ਤੋਂ ਵੱਡੇ ਘਰ ਵਿੱਚ ਰਹਿ ਰਿਹਾ ਸੀ। ਪਰ ਕੁਝ ਦਿਨਾਂ ਬਾਅਦ ਉਸ ਨੂੰ ਅਜੀਬ ਖਾਲੀਪਨ ਮਹਿਸੂਸ ਹੋਣ ਲੱਗਾ। ਦੋਸਤਾਂ ਨੇ ਉਸ ਦਾ ਸਾਥ ਛੱਡ ਦਿੱਤਾ। ਮਾਪਿਆਂ ਨੂੰ ਲੱਗਣ ਲੱਗਾ ਕਿ ਉਹ ਬਦਲ ਗਿਆ ਹੈ। ਉਹ ਇਕੱਲਾਪਣ ਮਹਿਸੂਸ ਕਰ ਰਿਹਾ ਸੀ, ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਉਸ ਨੂੰ ਸਮਝ ਆ ਗਿਆ, ਧਨ ਹੀ ਸਭ ਕੁਝ ਨਹੀਂ ਹੁੰਦਾ। ਇੱਕ ਦਿਨ ਉਸ ਨੇ ਫਿਰ ਪੱਥਰ ਹੱਥ ਵਿੱਚ ਲਿਆ। ਆਵਾਜ਼ ਆਈ, "ਦੂਜੀ ਇੱਛਾ ਦੱਸ।" ਉਸ ਨੇ ਸੋਚਿਆ ਤੇ ਕਿਹਾ, "ਮੈਨੂੰ ਅਜਿਹੇ ਦੋਸਤ ਮਿਲਣ ਜੋ ਮੈਨੂੰ ਪਿਆਰ ਕਰਨ, ਸੱਚੇ ਹੋਣ।"
ਅਗਲੇ ਦਿਨ ਉਸ ਦੇ ਆਲੇ-ਦੁਆਲੇ ਨਵੇਂ ਦੋਸਤ ਆ ਗਏ। ਉਹ ਉਸ ਨਾਲ ਖੇਡਣ ਲੱਗੇ, ਗੱਲਾਂ ਕਰਦੇ। ਪਰ ਹੌਲੀ-ਹੌਲੀ ਉਸ ਨੂੰ ਪਤਾ ਲੱਗਾ ਕਿ ਇਹ ਉਹ ਦੋਸਤ ਸਿਰਫ਼ ਉਸ ਦੇ ਧਨ ਕਰਕੇ ਉਸ ਦੇ ਆਲੇ-ਦੁਆਲੇ ਹਨ। ਜਦ ਉਸ ਨੇ ਧਨ ਲੁਕੋ ਲਿਆ ਤਾਂ ਉਹ ਦੂਰ ਹੋ ਗਏ। ਉਸ ਨੂੰ ਫਿਰ ਦੁੱਖ ਹੋਇਆ। ਉਸ ਨੇ ਸਮਝਿਆ ਕਿ ਦੋਸਤੀ ਵੀ ਦਿਲੋਂ ਹੋਣੀ ਚਾਹੀਦੀ। ਇੱਕ ਹਫ਼ਤੇ ਬਾਅਦ ਉਸ ਨੇ ਪੱਥਰ ਫਿਰ ਚੁੱਕਿਆ। ਆਵਾਜ਼ ਆਈ, "ਤੀਜੀ ਇੱਛਾ ਦੱਸ।" ਹਰਪ੍ਰੀਤ ਨੇ ਡੂੰਘਾ ਸਾਹ ਲਿਆ ਤੇ ਕਿਹਾ, "ਮੈਂ ਚਾਹੁੰਦਾ ਹਾਂ ਕਿ ਮੇਰਾ ਦਿਲ ਸਾਫ਼ ਰਹੇ ਅਤੇ ਮੈਂ ਆਪਣੇ ਮਾਪਿਆਂ ਤੇ ਦੋਸਤਾਂ ਨਾਲ ਖੁਸ਼ ਰਹਾਂ। ਮੈਨੂੰ ਧਨ ਜਾਂ ਸ਼ੋਹਰਤ ਨਹੀਂ, ਸਿਰਫ਼ ਪਿਆਰ ਅਤੇ ਸੰਤੁਸ਼ਟੀ ਚਾਹੀਦੀ ਹੈ।" ਆਵਾਜ਼ ਹੌਲੀ-ਹੌਲੀ ਹੱਸੀ, "ਤੂੰ ਸਮਝਦਾਰ ਹੋ ਗਿਆ ਹੈਂ। ਤੇਰੀ ਕਿਸਮਤ ਤੈਨੂੰ ਖੁਸ਼ੀ ਵੱਲ ਲੈ ਜਾਵੇਗੀ। ਧਨ ਅਤੇ ਸ਼ੋਹਰਤ ਆਉਣ ਜਾਣਗੇ, ਪਰ ਦਿਲਾਂ ਦੀ ਸੱਚਾਈ ਹੀ ਤੇਰਾ ਅਸਲੀ ਖ਼ਜ਼ਾਨਾ ਹੈ।" ਅਗਲੇ ਹੀ ਪਲ ਉਸ ਦੇ ਸਾਹਮਣੇ।